ਚਾਰ ਹਿੰਦੂ ਨੇਤਾਵਾਂ ਦੇ ਪਰਚੇ ਹੋਏ ਆ, ਉਸ ਨੂੰ ਰੱਦ ਕਰਾਉਣ ਦੇ ਲਈ ਅਸੀਂ ਅੱਜ ਫਿਰ ਮੈਮੋਰੈਂਡਮ ਇੱਕ ਵਾਰ ਰਿਮਾਈਂਡਰ ਦਿੱਤਾ।
ਪੰਜਾਬ ਪ੍ਰਵਕਤਾ ਚੰਦਰਕਾਂਤ ਚੱਡਾ ਜੀ ਨੇ ਬੋਲਿਆ ਕੀ ਆ? ਸਾਡੇ ਚਾਰੋਂ ਹਿੰਦੂ ਲੀਡਰਾਂ ਨੇ ਬੋਲਿਆ ਕੀ ਆ?
ਤੁਸੀਂ ਸਾਨੂੰ ਇਨਕੁਆਇਰੀ ਦੀ ਐਪਲੀਕੇਸ਼ਨ ਲਗਾ ਦਿਓ, ਅਸੀਂ ਜਿੱਦਾਂ ਵੀ ਹੋਇਆ ਇਹਨੂੰ ਮਤਲਬ ਕਿ ਜੋ ਸਾਨੂੰ ਇੱਥੇ ਪੋਸੀਬਲ ਲੱਗੇ ਤਾਂ ਅਸੀਂ ਪਰਚਾ ਰੱਦ ਕਰਾਂਗੇ। ਕੋਈ ਵੀ ਇੱਦਾਂ ਦਾ ਬਿਆਨ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਨਹੀਂ ਦਿੱਤਾ ਗਿਆ ਜਿਸ ਨਾਲ ਕਿ ਹੇਟ ਸਪੀਚ ਦਾ ਉੱਤੇ ਜੋ ਇਹਨਾਂ ਨੇ ਪਰਚਾ ਕਰਕੇ ਲਗਾਇਆ।
ਨਾ ਸਾਨੂੰ ਰੱਦ ਹੀ ਕੀਤਾ ਉਹਨਾਂ ਨੇ, ਸਿਰਫ ਸਾਨੂੰ ਇਹ ਕਿਹਾ ਕਿ ਹਜੇ ਅਰੈਸਟ ਤਾਂ ਨਹੀਂ ਨਾ ਪਈ।
ਜਦ ਕਿ ਗੋਰਾ ਥਾਪਰ ਤੇ ਜਦ ਹਮਲਾ ਹੋਇਆ ਸੀਗਾ ਉੱਥੇ ਤਲਵਾਰਾਂ ਨਾਲ, ਉਹਨਾਂ ਨੇ ਬਾਅਦ 'ਚ ਜਾਗੋ ਵਗੈਰਾ ਜਾਂ ਇੱਦਾਂ ਦੇ ਕੁਝ ਕੀਤਾ ਸੀ, ਉਹਦੇ ਬਾਰੇ ਹਾਲੇ ਤੱਕ ਐਪਲੀਕੇਸ਼ਨਾਂ ਪੈਂਡਿੰਗ ਪਈਆਂ। ਕੁਛ ਨਹੀਂ, ਹੁਣ ਸਾਨੂੰ ਸੀਪੀ ਸਾਹਿਬ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ, ਇੱਕ ਆਸ਼ਵਾਸਨ ਦਿੱਤਾ ਕਿ ਅਸੀਂ ਜਿੱਦਾਂ ਵੀ ਹੈ ਜੋ ਬਣਦਾ, ਉਹਨਾਂ ਨੇ ਮਾਰਕ ਕਰਕੇ ਬਣਦੇ ਮਹਿਕਮੇ ਨੂੰ ਮਾਰਕ ਕਰਤੀ ਹੈ ਤੇ ਜੋ ਵੀ ਬਣਦੀ ਹੋਊਗੀ ਕਹਿੰਦੇ ਦੱਸਾਂਗੇ ਅਸੀਂ।
ਇਹਦਾ ਕੋਈ ਸਾਨੂੰ ਅਪੀਲ ਨਹੀਂ ਦਿੱਤੀ, ਕੋਈ ਦਲੀਲ ਨਹੀਂ ਦਿੱਤੀ, ਸਿੱਧਾ ਪਰਚਾ ਦਿੱਤਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਮਬਰੀ, ਮੌਜੂਦ ਹਾਂ ਲੁਧਿਆਣਾ ਦੇ ਸੀਪੀ ਆਫਿਸ ਬਾਹਰ, ਜਿੱਥੇ ਕਿ ਅੱਜ ਸ਼ਿਵ ਸੈਨਾ ਆਗੂ ਸੀਪੀ ਆਫਿਸ ਦੇ ਵਿੱਚ ਮੰਗ ਪੱਤਰ ਦੇਣ ਆਏ ਨੇ। ਤਸਵੀਰਾਂ ਨੇ ਲੁਧਿਆਣਾ ਦੇ ਸੀਪੀ ਆਫਿਸ ਦੀਆਂ, ਕਮਿਸ਼ਨਰ ਆਫ ਲੁਧਿਆਣਾ ਦੀਆਂ, ਜਿੱਥੇ ਕਿ ਅੱਜ ਵੱਡੀ ਸੰਖਿਆ ਦੇ ਵਿੱਚ ਅੱਜ ਸ਼ਿਵ ਸੈਨਾ ਆਗੂ ਜਿਹੜੇ ਕੀ ਹੈ ਮੰਗ ਪੱਤਰ ਦੇਣ ਆਏ ਨੇ ਕਮਿਸ਼ਨਰ ਸਾਹਿਬ ਨੂੰ, ਜਿਹੜੇ ਕਿ ਚਾਰ ਹਿੰਦੂ ਨੇਤਾ ਤੇ ਜਿਹੜਾ ਕੀ ਹੈ ਪਰਚਾ ਹੋਇਆ ਸੀਗਾ, ਉਸ ਨੂੰ ਲੈ ਕੇ ਜਿਹੜਾ ਕੀ ਹੈ ਗੱਲਬਾਤ ਕਰ ਰਹੇ ਨੇ ਤੇ ਮੰਗ ਪੱਤਰ ਦੇਣ ਆਏ ਨੇ। ਹੁਣ ਗੱਲਬਾਤ ਜਾਣਦੇ ਹਾਂ ਕੀ ਐਸਾ ਮਾਮਲਾ ਹੈ, ਕਿਉਂਕਿ ਪਹਿਲੇ ਵੀ ਜਿਹੜੀ ਕੀ ਹੈ ਡੀਸੀਪੀ ਸ਼ੁਭਮ ਅਗਰਵਾਲ ਦੇ ਨਾਲ ਮੀਟਿੰਗ ਜਿਹੜੀ ਹੈ ਬੈਠਕ ਹੋਈ ਸੀਗੀ ਤੇ ਉਹਦੇ ਵਿੱਚ ਜਿਹੜਾ ਕੀ ਹੈ ਡੀਸੀਪੀ ਸ਼ੁਭਮ ਅਗਰਵਾਲ ਨੂੰ ਜਿਹੜਾ ਕੀ ਹੈ ਟਾਈਮ ਦਿੱਤਾ ਸੀਗਾ। ਤੇ ਹੁਣ ਗੱਲਬਾਤ ਜਾਣਦੇ ਹਾਂ ਹੁਣ ਮੰਗ ਪੱਤਰ ਦੇ ਵਿੱਚ ਕੀ ਐਸਾ ਲਿਖਿਆ। ਸ਼ਿਵ ਸੈਨਾ ਨੇਤਾ ਆਗੂ ਨਿਤਿਨ ਨਾਲ ਗੱਲ। ਨਿਤਿਨ ਜੀ, ਮੰਗ ਪੱਤਰ ਦੇ ਕੇ ਆਏ ਹੋ, ਕੀ ਆਸ਼ਵਾਸਨ ਮਿਲਿਆ ਹੁਣ?
ਬਿਲਕੁਲ ਜੀ, ਜਿੱਦਾਂ ਲੜੀ ਬਾਏ ਲੜੀ ਅਸੀਂ ਜੋ ਸਾਡੇ ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤੇ, ਜਿੱਦਾਂ ਕਿ ਅੱਜ ਅਸੀਂ ਇੱਕ ਪੂਰੇ ਪੰਜਾਬ ਭਰ ਦੇ ਵਿੱਚ ਐਸਐਸਪੀ ਤੇ ਸੀਪੀ ਸਾਹਿਬ ਨੂੰ ਅਸੀਂ ਮੈਮੋਰੈਂਡਮ ਦਿੱਤੇ ਹੈ, ਜੋ ਕਿ ਪਿਛਲੇ ਦਿਨੀ ਜੋ ਚਾਰ ਹਿੰਦੂ ਨੇਤਾਵਾਂ ਦੇ ਪਰਚੇ ਹੋਏ ਹੈ, ਉਸ ਨੂੰ ਰੱਦ ਕਰਾਉਣ ਦੇ ਲਈ ਅਸੀਂ ਅੱਜ ਫਿਰ ਮੈਮੋਰੈਂਡਮ ਇੱਕ ਵਾਰ ਰਿਮਾਈਂਡਰ ਦਿੱਤਾ।
ਪਿਛਲੇ ਕੁਝ ਦਿਨਾਂ ਪਹਿਲਾਂ ਵੀ ਡੀਸੀਪੀ ਸ਼ੁਭਮ ਅਗਰਵਾਲ ਨੂੰ ਵੀ ਮੀਟਿੰਗ ਹੋਈ ਸੀਗੀ, ਬੈਠਕ ਹੋਈ ਸੀਗੀ, ਉਹਦੇ ਵਿੱਚ ਕੀ ਆਸ਼ਵਾਸਨ ਦਿੱਤਾ ਹੈ ਜਾਂ ਕੁਝ ਦਿਨਾਂ ਬਾਅਦ ਕਰ ਦਾਂਗੇ, ਕੀ ਸਿੱਟਾ ਨਿਕਲਿਆ, ਕੀ ਗੱਲਬਾਤ ਹੋਈ?
ਬਿਲਕੁਲ ਜੀ, ਉਦੋਂ ਵੀ ਅਸੀਂ ਜਦ ਮਿਲ ਕੇ ਗਏ ਸੀਗੇ ਤੇ ਉਦੋਂ ਉਹਨਾਂ ਨੇ ਆਹੀ ਆਸ਼ਵਾਸਨ ਦਿੱਤਾ ਸੀ ਕਿ ਤੁਸੀਂ ਸਾਨੂੰ ਇਨਕੁਆਇਰੀ ਦੀ ਐਪਲੀਕੇਸ਼ਨ ਲਗਾ ਦਿਓ, ਅਸੀਂ ਜਿੱਦਾਂ ਵੀ ਹੋਇਆ ਇਹਨੂੰ ਮਤਲਬ ਕਿ ਜੋ ਸਾਨੂੰ ਇੱਥੇ ਪੋਸੀਬਲ ਲੱਗੇ ਤਾਂ ਅਸੀਂ ਪਰਚਾ ਰੱਦ ਕਰਾਂਗੇ। ਅਸੀਂ ਤਾਂ ਆਹੀ ਮੰਗ ਕੀਤੀ ਹੈ ਕਿ ਪਰਚਾ ਰੱਦ ਕੀਤਾ ਜਾਵੇ। ਇਹ 'ਚ ਕੋਈ ਵੀ ਇੱਦਾਂ ਦਾ ਸਾਡੀ ਪਾਰਟੀ ਵੱਲੋਂ ਇੱਦਾਂ ਦਾ ਕੋਈ ਵੀ ਸਾਡੇ ਪ੍ਰਵਕਤਾ ਵੱਲੋਂ ਕੋਈ ਵੀ ਇੱਦਾਂ ਦਾ ਬਿਆਨ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਨਹੀਂ ਦਿੱਤਾ ਗਿਆ ਜਿਸ ਨਾਲ ਕਿ ਹੇਟ ਸਪੀਚ ਦਾ ਉੱਤੇ ਜੋ ਇਹਨਾਂ ਨੇ ਪਰਚਾ ਕਰਕੇ ਲਗਾਇਆ, ਉਹ ਗਲਤ ਕੀਤਾ।
ਅੱਛਾ, ਇਕੱਲੇ ਤੁਹਾਡੇ ਵੱਲੋਂ ਹੀ ਹੇਟ ਸਪੀਚ ਦਾ ਪਰਚਾ ਦਿੱਤਾ ਗਿਆ ਵਾ?
ਨਹੀਂ, ਹੋਰ ਵੀ ਸੰਸਥਾਵਾਂ ਉੱਤੇ ਦਿੱਤਾ ਗਿਆ, ਜਾਂ ਸੋਸ਼ਲ ਮੀਡੀਆ ਦਾ ਜੋ ਚਾਹੇ ਸਮਾਜਿਕ ਆ ਚਾਹੇ ਰਾਜਨੀਤਿਕ ਪਾਰਟੀਆਂ ਨੇ, ਹੋਰਾਂ ਤੇ ਵੀ ਦਿੱਤਾ ਗਿਆ ਹੈ। ਉਹਨਾਂ ਦੇ ਚਾਰ ਜਣਿਆਂ ਤੇ ਹੋਰ ਦਿੱਤਾ ਗਿਆ ਅਲੱਗ-ਅਲੱਗ। ਅਸੀਂ ਉਹਨਾਂ ਦਾ ਵੀ ਨਾਲ ਵੇਰਵਾ ਵਿੱਚ ਪਾਇਆ ਕਿ ਹਾਂ ਵੀ ਉਹਨਾਂ ਨੂੰ ਵੀ ਨਾਲ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ, ਉਹਨਾਂ ਦਾ ਵੀ ਵਿੱਚ ਵੇਰਵਾ ਪਾਇਆ ਕਿ ਉਹਨਾਂ ਦਾ ਵੀ ਪਰਚੇ ਰੱਦ ਕੀਤੇ ਜਾਣ।
ਹਾਲਾਂਕਿ ਦੇਖਿਆ ਜਾਵੇ ਤੇ ਕਿ ਇਹਦੇ ਹੋਰ ਵੀ ਜਿਹੜੇ ਧਰਮ ਦੇ ਬੋਲਦੇ ਆ ਬਾਰੇ, ਉਹ ਵੀ ਹੇਟ ਸਪੀਚ ਬੋਲਦੇ ਨੇ, ਉਹਨਾਂ ਤੇ ਕਿਉਂ ਨਹੀਂ ਪਰਚਾ ਦਰਜ ਕੀਤਾ ਗਿਆ?
ਬਿਲਕੁਲ ਜੀ, ਅਸੀਂ ਉਹ ਵੀ ਉਹਨਾਂ ਦੀ ਦਸਤੀ ਹੈ, ਜੋ ਕਿ ਅੱਜ ਬੀਤੇ ਕੁਝ ਸਮਾਂ ਪਹਿਲਾਂ ਜਦ ਕਿ ਗੋਰਾ ਥਾਪਰ ਤੇ ਜਦ ਹਮਲਾ ਹੋਇਆ ਸੀਗਾ ਉੱਥੇ ਤਲਵਾਰਾਂ ਨਾਲ, ਉਹਨਾਂ ਨੇ ਬਾਅਦ ਚ ਜਾਗੋ ਵਗੈਰਾ ਜਾਂ ਇਦਾਂ ਦੇ ਕੁਝ ਕੀਤਾ ਸੀ, ਉਹਦੇ ਬਾਰੇ ਹਲੇ ਤੱਕ ਐਪਲੀਕੇਸ਼ਨਾਂ ਪੈਂਡਿੰਗ ਪਈਆਂ। ਸਾਡੀਆਂ ਦੋ ਤੋਂ ਤਿੰਨ ਵਾਰ ਰਿਟਨ ਕੰਪਲੇਂਟਾਂ ਜਾ ਚੁੱਕੀਆਂ, ਇਹਨਾਂ ਤੇ ਵੀ FIR ਕੀਤੀ ਜਾਵੇ, ਬਟ ਉਹਨਾਂ ਤੇ ਕੋਈ ਐਕਸ਼ਨ ਲਿੱਤਾ ਗਿਆ ਸੀ। ਉਦੋਂ ਫੇਰ ਰਿਮਾਈਂਡਰ, ਜਦ ਅਸੀਂ ਮਾਨਯੋਗ ਸ਼੍ਰੀ ਜੁਆਇੰਟ CP ਸਾਹਿਬ ਸ਼ੁਭਮ ਅਗਰਵਾਲ ਜੀ ਨੂੰ ਮਿਲੇ ਆ, ਉਹਨਾਂ ਨੂੰ ਵੀ ਅਸੀਂ ਰਿਮਾਈਂਡਰਾਂ ਦਿੱਤਾ ਤੇ ਦੱਸਿਆ, ਉਹ ਕਹਿੰਦੇ ਅਸੀਂ ਜੋ ਜਲਦੀ ਇਹਨਾਂ ਤੇ ਕਾਰਵਾਈ ਕਰਾਂਗੇ।
ਤੇ ਹੁਣ ਕੀ ਗੱਲਬਾਤ ਹੋਈ ਅੰਦਰ?
ਕੁਝ ਨਹੀਂ, ਹੁਣ ਸਾਨੂੰ CP ਸਾਹਿਬ।